ਲਓ ਜੀ, ਫਾਈਬਰ ਸ਼ੀਟ ਦਾ ਫਰੇਮ ਹੋ ਗਿਆ ਰੈਡੀ। ਹੁਣ ਇਹਦੇ ਉੱਤੇ ਆਪਾਂ ਲਾਵਾਂਗੇ ਫਾਈਬਰ ਸ਼ੀਟ। ਇਹਦਾ ਸਾਈਜ਼ ਹੈਗਾ ਜੀ 13 ਫੁੱਟ ਬਾਏ 12 ਫੁੱਟ। ਆਹ ਫਾਈਬਰ ਸ਼ੀਟ ਲੱਗਣੀ ਜੀ ਇਹ 'ਤੇ। ਲਓ ਜੀ, ਮਿਲਦੇ ਆ ਜੀ ਫਿਰ ਫਾਈਬਰ ਸ਼ੀਟ ਲਾਉਣ ਤੋਂ ਬਾਅਦ ਮਿਲਦੇ ਆ। ਫਾਈਬਰ ਸ਼ੀਟ ਲਾ ਲਈ, ਫਿਰ ਮਿਲਦੇ ਆ। ਫਰੇਮ ਕੱਢ ਲਿਆ ਬਾਹਰ ਜੀ, ਹੁਣ ਲਾਉਣ ਲੱਗੇ ਆਪਾਂ ਫਾਈਬਰ ਤੇ। ਲਓ ਜੀ, ਆਪਾਂ ਲੱਗੇ ਫਾਈਬਰ ਸ਼ੀਟ ਲਾਉਣ ਫਰੇਮ ਦੇ ਉੱਪਰ ਜੀ। ਲਓ ਜੀ, ਲਓ ਜੀ, ਇੱਕ ਸ਼ੀਟ ਲੱਗ ਗਈ, ਹੋ ਗਿਆ ਲੰਚ ਟਾਈਮ। ਹੁਣ ਲੰਚ ਕਰਿਆ ਜੀ, ਲੰਚ ਟਾਈਮ ਹੋ ਗਿਆ। ਉਦੋਂ ਬਾਅਦ 'ਚ ਫਿਰ ਕਰਦੇ ਹਾਂ ਬਾਕੀ ਨੂੰ ਕਰਦੇ ਹਾਂ ਲੰਚ ਤੋਂ ਬਾਅਦ ਕੰਪਲੀਟ ਜੀ। ਲਓ ਜੀ, ਆਪਣਾ ਪੀਸ ਹੋ ਗਿਆ ਤਿਆਰ ਜੀ, ਪੀਸ ਹੋ ਗਿਆ ਤਿਆਰ। ਚਲੋ ਤੁਹਾਨੂੰ ਘੁੰਮ ਫਿਰ ਕੇ ਦਿਖਾਉਂਦੇ ਹਾਂ। ਸਾਈਜ਼ ਹੈਗਾ ਜੀ 13 ਫੁੱਟ ਬਾਈ 12 ਫੁੱਟ। ਆਹ ਤਾਂ ਤੁਸੀਂ ਦੇਖਿਆ ਜੀ ਪਹਿਲਾਂ ਪਿਛਲੀ ਵੀਡੀਓ ਤੁਸੀਂ ਤਾਂ ਦੇਖਿਆ ਹੀ ਆ। ਇਹਦੇ ਨਾਲ ਦੇ ਤਾਂ ਬਾਕੀ ਭੇਜਤੇ ਸੀਗੇ ਜੀ। ਲਓ ਜੀ, ਹੋ ਗਿਆ ਰੈਡੀ ਜੀ। ਚਲੋ ਚੱਲਦੇ ਆ ਜੀ ਹੁਣ ਜਿੱਥੇ ਫਿੱਟ ਕਰਨਾ ਗਾ ਉਸ ਜਗ੍ਹਾ 'ਤੇ ਚੱਲਦੇ ਆ। ਜਿੱਥੇ ਫਿੱਟ ਕਰਨਾ ਗਾ ਹੁਣ ਉਸ ਜਗ੍ਹਾ 'ਤੇ ਚੱਲਦੇ ਆ, ਇਹਨੂੰ ਲੈ ਕੇ ਚੱਲਦੇ ਉਸ ਜਗ੍ਹਾ 'ਤੇ ਜਾ ਕੇ ਫਿੱਟ ਕਰਦੇ ਆ ਜੀ। ਚਲੋ ਲਓ ਜੀ, ਆਪਣਾ ਕੰਮ ਹੋ ਗਿਆ ਓਕੇ। ਲਓ ਜੀ, ਹੋ ਗਿਆ ਫਿੱਟ ਫਾਈਬਰ ਫਰੇਮ।
ਲਓ ਜੀ, ਚੈਨਲ ਨੂੰ ਕਰ ਦਿਓ।